ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਸਨ ਆਫ ਸਰਦਾਰ ਅਮਰੀਕ ਸਿੰਘ, ਪਿੰਡ ਰਮਾਣਾ ਚੱਕ ਦਾ ਵਾਸੀ ਹਾਂ। ਸੋ ਮੇਰੀ ਨਹਿਰੀ ਵਿਭਾਗ ਦੇ ਅੱਗੇ ਬੇਨਤੀ ਆ ਕਿ ਸਰਕਾਰ ਵੱਲੋਂ ਜੋ ਨਹਿਰੀ ਖਾਲ ਜਿਹੜੇ ਪੱਕੇ ਕੀਤੇ ਜਾ ਰਹੇ ਆ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਵਾਂ ਕਿ ਮੇਰੇ ਪਿੰਡ ਨੂੰ ਜਿਹੜਾ ਜਾਂ ਸਾਡੀ ਜ਼ਮੀਨ ਨੂੰ ਜਿਹੜਾ ਖਾਲ ਨਹਿਰੀ ਆਉਣ ਡਿਆ ਵਾ, ਇਹ ਸਾਰਾ ਲਗਭਗ ਲੋਕਾਂ ਨੇ ਵਾਹਿਆ ਵਾ ਮੋਘੇ ਤੱਕ। ਇਹਦਾ ਮੋਘਾ ਜਿਹੜਾ ਰਾਜਬਾ ਵਾ ਤਰਦਿਓ ਤੇ ਕਾਲੇ ਕੇ ਤੋਂ ਪਿੰਡ ਤੋਂ ਮੋਘਾ ਵਾ ਤੇ ਮੋਘੇ ਤੋਂ ਲੈ ਕੇ ਤੇ ਮੇਰੀ ਜ਼ਮੀਨ ਤੱਕ ਜਿਹੜਾ ਨਹਿਰੀ ਖਾਲ ਹੈ ਵਾਹਿਆ ਗਿਆ ਵਾ। ਤੇ ਜਿੱਥੋਂ ਮੇਰੀ ਜ਼ਮੀਨ ਸਟਾਰਟ ਹੁੰਦੀ ਆ, ਉੱਥੋਂ ਮੈਂ ਜਿਹੜੀ ਇਹ ਸਰਕਾਰੀ ਧਰੋਹਰ ਹੈ ਜਿਹੜੀ, ਇਹ ਮੈਂ ਬਚਾ ਕੇ ਰੱਖੀ ਆ। ਇਹ ਜਿੱਥੋਂ ਤੱਕ ਮੇਰੀ ਜ਼ਮੀਨ ਲੱਗਦੀ ਆ, ਉੱਥੋਂ ਤੱਕ ਨਹਿਰੀ ਖਾਲ ਜਿਹੜਾ ਵਾ, ਉਹ ਮੈਂ ਬਚਾ ਕੇ ਰੱਖਿਆ ਵਾ। ਬਾਕੀ ਸਭ ਲੋਕਾਂ ਨੇ ਜਿਹੜਾ ਇਹ ਖਾਲ ਜਿਹੜਾ ਵਾਹ ਕੇ ਤੇ ਇਹਦਾ ਨਾਮੋ ਨਿਸ਼ਾਨ ਮਿਟਾਇਆ ਹੋਇਆ ਵਾ। ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ, ਜਿਹੜਾ ਗਲਤ ਪਲਾਟਿੰਗ ਕਰਕੇ ਸਰਦਾਰ ਸੰਤੋਖ ਸਿੰਘ ਜੇਈ ਜਿਹੜਾ ਵਾ, ਉਹ ਨਹਿਰੀ ਵਿਭਾਗ ਦੀ ਜਿਹੜੀ ਜਾਇਦਾਦ ਆ ਸਾਰੀ ਨੂੰ ਹੜੱਪ ਡਿਆ ਵਾ। ਤੇ ਮੈਂ ਮੰਗ ਕਰਦਾ ਵਾਂ ਪ੍ਰਸ਼ਾਸਨ ਤੋਂ ਵੀ ਇਹ ਸਰਕਾਰੀ ਖਾਲ ਜਿਹੜਾ ਇਹਦੀ ਗਲਤ ਪਲਾਟਿੰਗ ਜਿਹੜੀ ਹੋਣ ਡਈ ਆ, ਪਲਾਟਾਂ ਦੇ ਵਿੱਚ ਜਿਹੜੀ ਉਹਦੀ ਕਟਿੰਗ ਕਰਕੇ ਵੀ ਜਿਹੜਾ ਵੇਚਿਆ ਜਾ ਰਿਹਾ ਵਾ, ਉਹਨੂੰ ਬਚਾਇਆ ਜਾਵੇ। ਮੇਰੀ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਅਪੀਲ ਆ ਕਿ ਇਹਦੇ ਉੱਤੇ ਧਿਆਨ ਦਿੱਤਾ ਜਾਵੇ ਤੇ ਜਿਹੜੇ ਨਹਿਰੀ ਖਾਲ ਆ ਜਿਹੜਾ ਇਹਨੂੰ ਬਚਾਇਆ ਜਾਵੇ। ਨਹਿਰੀ ਖਾਲ ਜਿਹੜਾ ਵਾ ਸਾਰਾ ਖਤਮ ਕਰਕੇ ਤੇ ਉੱਥੇ ਗਲਤ ਜਿਹੜਾ ਵਾ ਪਲਾਟ ਜਿਹੜੇ ਕੱਟ ਕੇ ਦਿੱਤੇ ਜਾ ਰਹੇ ਆ। ਸੋ ਅਸੀਂ ਅੱਗੇ ਜਾ ਕੇ ਤੁਹਾਨੂੰ
ਇਹ ਜਿਹੜਾ ਆਪਣਾ ਨਹਿਰੀ ਖਾਲ ਆ, ਇਹ ਤੁਹਾਡਾ ਹੀ ਮਤਲਬ ਪੂਰਾ ਵਾ, ਇਹ ਕਿੱਥੋਂ ਤੱਕ ਜਾਂਦਾ ਇਸ ਦਾ ਜਿਹੜਾ?
ਇਹ ਇੱਥੋਂ ਲੈ ਕੇ, ਇੱਥੋਂ ਸ਼ੁਰੂ ਹੁੰਦਾ ਵਾ, ਇਹ ਕਾਲੇ ਕਿਆਂ ਤੋਂ ਆਉਂਦਾ ਵਾ ਇਹ ਜਿਹੜਾ ਨਹਿਰੀ ਖਾਲ, ਤੇ ਅਗਾਂਹ ਪੰਚਾਇਤ ਦੀ ਪੈਲੀ ਨੂੰ ਜਾਂਦਾ ਵਾ।
ਅਗਾਂਹ ਅੱਗੇ ਪੰਚਾਇਤੀ ਪੈਲੀ ਨੂੰ।
ਹਾਂ, ਅਗਾੜੀ ਪੰਚਾਇਤ ਦੀ ਪੈਲੀ ਨੂੰ ਵੀ ਜਾਂਦਾ ਵਾ, ਜੋ ਰੋਹੀ ਤੱਕ ਜਾਂਦਾ ਵਾ ਇਹ।
ਬਲਵਿੰਦਰ ਸਿੰਘ ਜੀ, ਅੱਗੇ ਵੀ ਇਹ ਕਿਤੇ ਪਹਿਲਾਂ ਵੀ ਇਹਦੇ ਬਾਰੇ ਕੋਈ ਗੱਲ ਕੀਤੀ, ਕਿਸੇ ਨੇ ਸ਼ਿਕਾਇਤ ਕੀਤੀ ਕਦੀ ਕੋਈ?
ਮੈਂ ਭਾਜੀ ਨਹਿਰੀ ਵਿਭਾਗ ਦੇ ਕੋਲ ਵੀ ਸ਼ਿਕਾਇਤਾਂ ਕੀਤੀਆਂ ਵਾ, ਮੈਂ ਆਪਣੇ ਤਹਿਸੀਲਦਾਰ ਸਾਹਿਬ ਦੇ ਕੋਲ ਵੀ ਕੀਤੀਆਂ ਵਾ, ਪਰ ਲੇਕਿਨ ਅਧਿਕਾਰੀ ਜਿਹੜੇ ਆ ਉਹ ਵਿਕ ਜਾਂਦੇ ਰਹੇ ਜਾਂ ਕੀ ਹੋ ਜਾਂਦਾ ਰਿਹਾ ਵਾ, ਇਹ ਮੈਂ ਨਹੀਂ ਜਾਣਦਾ, ਪਰ ਮੇਰੀ ਕਿਤੇ ਸੁਣਾਈ ਨਹੀਂ ਹੋਈ। ਮੈਂ 2 ਸਾਲ ਤੋਂ ਇਸ ਖਾਲ ਨੂੰ ਬਚਾਉਣ ਦੀ ਬੜੀ ਮੁਹਿੰਮ ਚਲਾਈ ਆ ਤੇ ਪਰ ਮੈਨੂੰ ਕਿਤਿਓਂ ਵੀ ਇਹਦੀ ਜਿਹੜੀ ਸਫਲਤਾ ਨਹੀਂ ਮਿਲੀ। ਤੇ ਹਰ ਥਾਂ ਜਿਹੜਾ ਵਾ ਤੁਹਾਨੂੰ ਪਤਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਵਾ, ਜਿਸ ਕਾਰਨ ਮੇਰੀ ਜਿਹੜੀ ਆ ਸੁਣਵਾਈ